ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ ਇਸ ਸਾਲ ਮਾਘ ਮਹੀਨੇ ਦੇ ਜਾਪ ਪਾਠ ਉੱਤੇ ਬੈਠਣ ਦੀ ਬਜਾਏ ਸੰਗਤ ਦੇ ਦਰਸ਼ਨ ਕਰੇਗਾ ਅਤੇ ਆਪ ਜੀ ਨਾਲ ਮੇਲ ਮਿਲਾਪ ਕਰੇਗਾ। ਸੰਗਤ ਦੇ ਦਰਸ਼ਨ ਦਾ ਸਮਾਂ ਹੈ ਦੁਪਹਿਰ ਬਾਰਾਂ ਵਜੇ ਤੋਂ ਦੋ ਵਜੇ ਤੱਕ। ਪਹਿਲਾਂ ਆਪਾਂ ਚਾਰ ਤੋਂ ਦਸ ਤੋਂ ਚਾਰ ਵਜੇ ਤੱਕ ਦਾ ਟਾਈਮ ਦਿੱਤਾ ਸੀ, ਬਟ ਹੁਣ ਧੁੰਦ ਬਹੁਤ ਹੈਗੀ ਹੈ, ਠੰਡ ਵੀ ਬਹੁਤ ਜ਼ਿਆਦਾ ਹੈ ਤੇ ਸੰਗਤ ਦਾ ਆਉਣਾ ਮੁਸ਼ਕਲ ਹੈ ਇੰਨੀ ਠੰਡ ਦੇ ਵਿੱਚ, ਤੇ ਵਾਪਸ ਜਾਣਾ ਵੀ ਔਖਾ ਹੈ। ਇਸ ਕਰਕੇ ਆਪਾਂ ਬਾਰਾਂ ਤੋਂ ਦੋ ਵਜੇ ਤੱਕ ਦਾ ਟਾਈਮ ਰੱਖਿਆ ਤਾਂ ਕਿ ਬਾਰਾਂ ਵਜੇ ਤੱਕ ਹਰ ਕੋਈ ਬਾਈ ਕਾਰ, ਬਾਈ ਬੱਸ ਜਿਸ ਨੇ ਵੀ ਆਉਣਾ ਪਹੁੰਚ ਸਕਦੇ ਆ ਆਰਾਮ ਨਾਲ, ਤਾਂ ਵਾਪਸ ਵੀ ਜਾ ਸਕਦੇ ਆ, ਹੈ ਨਾ, ਉਹਦੇ ਵਿੱਚ ਕੋਈ ਤਕਲੀਫ ਨਹੀਂ ਹੋਊਗੀ ਕਿਸੇ ਨੂੰ ਵੀ। ਸੋ ਜਿਹੜਾ ਸੰਗਤ ਦੇ ਦਰਸ਼ਨ ਦਾ ਸਮਾਂ ਹੈ ਉਹ ਦੁਪਹਿਰ ਬਾਰਾਂ ਤੋਂ ਦੋ ਵਜੇ ਤੱਕ ਹੈ ਅਤੇ ਮਿਲਣ ਦਾ ਪਤਾ ਇਸ ਪ੍ਰਕਾਰ ਹੈ। ਪਿੰਡ ਨੀਲੋਂ, ਨੀਲੋਂ ਨਹਿਰ ਦੇ ਬਿਲਕੁਲ ਉੱਤੇ। ਇਹ ਪਿੰਡ ਲੁਧਿਆਣਾ ਤੋਂ ਚੰਡੀਗੜ੍ਹ ਰੋਡ ਉੱਤੇ ਹੈ ਅਤੇ ਸਮਰਾਲਾ ਸ਼ਹਿਰ ਦੇ ਬਿਲਕੁਲ ਨੇੜੇ ਰਹਿ ਜਾਂਦਾ। ਕੋਈ ਔਖਾ ਨਹੀਂ ਹੈ, ਦੋਰਾਹੇ ਤੋਂ ਵੀ ਆਉਣਾ, ਨਹਿਰੇ ਨਹਿਰ ਆ ਸਕਦੇ ਹਾਂ। ਲੁਧਿਆਣੇ ਤੋਂ ਆਉਣਾ ਤਾਂ ਫਿਰ ਸੜਕ ਸੜਕ ਆ ਸਕਦੇ ਆਪਾਂ ਚੰਡੀਗੜ੍ਹ ਵਾਲੀ ਰੋਡ ਤੇ। ਚੰਡੀਗੜ੍ਹ ਤੋਂ ਵੀ ਆਵਾਂਗੇ ਤਾਂ ਵੀ ਸੌਖਾ, ਹਾਈਵੇ ਹੈ। ਅੱਛਾ, ਜਿਹੜੇ ਗੁਰਮੁਖ ਪਿਆਰੇ ਆਪਣੇ ਵਹੀਕਲ ਉੱਤੇ ਆਉਣਗੇ ਉਹਨਾਂ ਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਆਊਗੀ, ਰਸਤਾ ਈਜ਼ੀ ਹੈ। ਪਰ ਜਿਨ੍ਹਾਂ ਨੇ ਬੱਸਾਂ ਰਾਹੀਂ ਆਉਣਾ ਉਹਨਾਂ ਨੂੰ ਵੀ ਕੋਈ ਤਕਲੀਫ ਨਹੀਂ ਆਊਗੀ, ਕਿਉਂਕਿ ਜੋ ਵੀਰ ਭੈਣ ਬੱਸਾਂ ਉੱਤੇ ਆਉਣਗੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਨੀਲੋਂ ਵਾਲੀਆਂ ਨਹਿਰਾਂ ਉੱਤੇ ਉਤਰ ਕੇ ਫੋਨ ਕਰ ਦੇਣ। ਫੋਨ ਹਰ ਵੇਲੇ ਔਨ ਰਹੇਗਾ ਵੈਡਨਸਡੇ ਨੂੰ, ਵੈਸੇ ਤਾਂ ਬੰਦ ਹੁੰਦਾ ਨਾ ਵੈਡਨਸਡੇ ਫੋਨ, ਸੰਗਤ ਨਾਲ ਗੱਲ ਨਹੀਂ ਕਰਨੀ ਹੁੰਦੀ ਤਾਂ ਫਿਰ ਫੋਨ ਆਫ ਰੱਖੀਦਾ। ਤਾਂ ਪਰ ਇਹਨਾਂ ਦਿਨਾਂ ਵਿੱਚ ਹਰ ਵੈਡਨਸਡੇ ਫੋਨ ਔਨ ਰਹੇਗਾ, ਸੇਵਾਦਾਰ ਦੇ ਹੱਥ ਦੇ ਵਿੱਚ ਰਹੇਗਾ। ਤਾਂ ਤੁਸੀਂ ਜਦੋਂ ਵੀ ਬਾਈ ਬੱਸ ਆਓਗੇ ਤਾਂ ਨੀਲੋਂ ਵਾਲੇ ਨਹਿਰ ਦੇ ਪੁਲਾਂ ਦੇ ਉੱਤੇ ਉਤਰ ਜਾਣਾ, ਉੱਥੋਂ ਉਤਰ ਕੇ ਤੁਸੀਂ ਫੋਨ ਕਰਨਾ। ਜਦੋਂ ਤੁਸੀਂ ਫੋਨ ਕਰੋਗੇ ਤਾਂ ਦੋ ਤਿੰਨ ਮਿੰਟਾਂ ਦੇ ਵਿੱਚ ਕਾਰ ਤੁਹਾਡੇ ਕੋਲੇ ਪਹੁੰਚ ਜਾਵੇਗੀ ਤੁਹਾਨੂੰ ਲੈਣ ਵਾਸਤੇ।
ਸੰਗਤ ਨੂੰ ਕਾਰ ਉੱਤੇ ਲੈ ਕੇ ਜਾਣ ਦੀ ਸੇਵਾ ਹਿਮਾਚਲ ਪ੍ਰਦੇਸ਼ ਦੀ ਸੰਗਤ ਵੱਲੋਂ ਕੀਤੀ ਜਾਵੇਗੀ। ਸੰਗਤਾਂ ਨੂੰ ਲੈ ਕੇ ਜਾਣ ਵਾਸਤੇ ਸਰਦਾਰ ਜਸਪ੍ਰੀਤ ਨਾਲਾਗੜ੍ਹ ਵਾਲੇ ਹਰ ਵੇਲੇ ਤਿਆਰ ਰਹਿਣਗੇ। ਸੰਗਤ ਜੀ, ਸੰਗਤ ਦੇ ਜਲ ਪਾਨ ਛਕਣ ਵਾਸਤੇ ਬ੍ਰੈਡ ਪਕੌੜਿਆਂ ਅਤੇ ਚਾਹ ਦਾ ਲੰਗਰ ਵਰਤੇਗਾ। ਠੰਡ ਹੋਣ ਕਰਕੇ ਧੂਣੇ ਵੀ ਲੱਗੇ ਹੋਣਗੇ ਅੱਗ ਸੇਕਣ ਵਾਸਤੇ। ਠੰਡ ਬਹੁਤ ਜ਼ਿਆਦਾ ਹੋਣ ਕਰਕੇ ਗਰੀਬ ਪਰਿਵਾਰਾਂ ਵਿੱਚ ਗਰਮ ਕੰਬਲ ਵੀ ਵੰਡੇ ਜਾਣਗੇ। ਚਾਹ ਪਾਣੀ ਦਾ, ਬ੍ਰੈਡ ਦਾ ਲੰਗਰ ਤਿਆਰ ਹੋਵੇਗਾ ਅਤੇ ਗਰੀਬ ਪਰਿਵਾਰਾਂ ਨੂੰ ਗਰਮ ਕੰਬਲ ਵੀ ਵੰਡੇ ਜਾਣਗੇ। ਲੰਗਰਾਂ ਦੀ ਸੇਵਾ ਅਤੇ ਗਰਮ ਕੰਬਲ ਵੰਡਣ ਦੀ ਸੇਵਾ ਵਿੱਚ ਲੰਗਰਾਂ ਦੀ ਸੇਵਾ ਅਤੇ ਗਰਮ ਕੰਬਲ ਵੰਡਣ ਦੀ ਸੇਵਾ ਵਿੱਚ ਜਿਨ੍ਹਾਂ ਪਿਆਰਿਆਂ ਨੇ ਹਿੱਸਾ ਪਾਉਣਾ, ਉਹ ਦਾਸ ਨੂੰ ਦੱਸ ਸਕਦੇ ਆ। ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦੇ ਫੋਨ ਆ ਰਹੇ ਹਨ ਕਿ ਇਸ ਮਾਘ ਮਹੀਨੇ ਵਿੱਚ ਕਿਹੜਾ ਪਾਠ ਕਰੀਏ ਅਤੇ ਕਿਵੇਂ ਕਰੀਏ ਅਤੇ ਕੁੰਭ ਪੁਰਬ ਨੂੰ ਲੈ ਕੇ ਕਿਹੜਾ ਪਾਠ ਕਰੀਏ ਤੇ ਕੀ ਕੀ ਦਾਨ ਕਰੀਏ। ਸੋ ਸੰਗਤ ਜੀ, ਇਸ ਵਾਰ ਆਪਾਂ ਪਹਿਲਾਂ ਵਾਂਗ ਹੀ ਪਾਠ ਕਰਾਂਗੇ, ਨਵਾਂ ਕੁਝ ਨਹੀਂ ਕਰਨਾ। ਅਸੀਂ ਸਵੇਰੇ ਉੱਠ ਕੇ ਕੇਸ਼ੀ ਇਸ਼ਨਾਨ ਕਰਨਾ ਹੈ, ਸਾਫ ਸੁਥਰੇ ਬਸਤਰ ਪਾਉਣੇ ਹਨ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਚਿੱਟਾ ਆਸਣ ਲਗਾਉਣਾ ਹੈ। ਪਰ ਆਸਣ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਫੋਟੋ ਜਾਂ ਤਸਵੀਰ ਨਹੀਂ ਰੱਖਣੀ। ਵਾਹਿਗੁਰੂ। ਉਸ ਚਿੱਟੇ ਆਸਣ ਨੂੰ ਖਾਲੀ ਹੀ ਰੱਖਣਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬੈਠਣ ਵਾਸਤੇ। ਆਸਣ ਕੋਲੇ ਹੀ ਜੋਤ ਜਗਾਉਣੀ ਹੈ ਅਤੇ ਧੂਫ ਧਖਾਉਣੀ ਹੈ, ਕੋਲੇ ਜਲ ਦਾ ਗੜਵਾ ਵੀ ਰੱਖਣਾ ਹੈ। ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਆਸਣ ਦੇ ਇੱਕ ਪਾਸੇ ਰੱਖ ਲੈਣੀ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ ਬਿਲਕੁਲ ਸਾਹਮਣੇ ਆਪਣਾ ਆਸ ਸਫੈਦ ਆਸਣ, ਚਿੱਟਾ ਆਸਣ ਲਗਾ ਲੈਣਾ ਅਤੇ ਜਿਸ ਉੱਤੇ ਬੈਠ ਕੇ ਤੁਸੀਂ ਗੁਰਬਾਣੀ ਦਾ ਪਾਠ ਕਰੋਗੇ। ਸਭ ਤੋਂ ਪਹਿਲਾਂ ਤੁਸੀਂ ਮੂਲ ਮੰਤਰ ਦਾ ਪਾਠ ਦੀ ਇੱਕ ਮਾਲਾ ਕਰਨੀ ਹੈ, ਫਿਰ ਇੱਕ ਪਾਠ ਸ੍ਰੀ ਜਪਜੀ ਸਾਹਿਬ ਜੀ ਦਾ ਕਰਨਾ ਹੈ, ਫਿਰ ਉਸ ਤੋਂ ਬਾਅਦ ਇੱਕ ਪਾਠ ਬਾਰਾਮਾਹ ਸਾਹਿਬ ਕਿਰਤ ਕਰਮ ਕੇ ਵਿਛੜੇ ਦਾ ਕਰਨਾ, ਫਿਰ ਆਨੰਦ ਸਾਹਿਬ ਜੀ ਦਾ ਪਾਠ ਕਰਨਾ।
ਉਸ ਤੋਂ ਬਾਅਦ ਅਰਦਾਸ ਬੇਨਤੀ ਕਰ ਦੇਣੀ ਸਤਿਗੁਰੂ ਜੀ ਦੇ ਦਰਸ਼ਨਾਂ ਦੀ ਜਾਂ ਆਪ ਜੀ ਦੇ ਆਪਣੇ ਕਾਰਜਾਂ ਦੀ। ਸਤਿਗੁਰੂ ਜੀ ਕੋਲੋਂ ਸਿੱਖੀ ਦੀ ਦਾਤ ਮੰਗਣੀ ਹੈ, ਨਿਤਨੇਮ ਦੀਆਂ ਦਾਤਾਂ ਮੰਗਣੀਆਂ, ਗੁਰਸਿੱਖੀ ਦੀਆਂ ਦਾਤਾਂ ਮੰਗਣੀਆਂ, ਜੋ ਵੀ ਮੰਗਣਾ ਸਤਿਗੁਰੂ ਜੀ ਅੱਗੇ ਬੇਨਤੀ ਕਰ ਦੇਣੀ ਹੈ। ਪਰ ਇੱਕ ਗੱਲ ਇਹ ਵੀ ਸੰਗਤ ਜੀ ਯਾਦ ਰੱਖਿਓ ਕਿ ਇਸ ਵਾਰ ਜੋ ਬੁੱਧਵਾਰ ਨੂੰ ਸੰਗਤ ਨਾਲ ਗੱਲਬਾਤ ਹੋਵੇਗੀ, ਜੋ ਵੀ ਕੋਈ ਆਪਣਾ ਨਾਮ ਲਿਖਾਵੇਗਾ ਅਰਦਾਸ ਬੇਨਤੀ ਵਾਸਤੇ, ਆਪਣੇ ਆਪਣੇ ਕਾਰਜਾਂ ਵਾਸਤੇ, ਤਾਂ ਉਹਨਾਂ ਵਾ ਉਹਨਾਂ ਨੂੰ ਕੋਈ ਵੱਖਰਾ ਸ਼ਬਦ ਨਹੀਂ ਮਿਲਣਾਗਾ। ਬਸ ਅਰਦਾਸ ਬੇਨਤੀ ਹੋ ਜੂਗੀ ਉਹਨਾਂ ਦੀ ਲੋੜ ਨੂੰ ਲੈ ਕੇ, ਉਹਨਾਂ ਦੀ ਜ਼ਰੂਰਤ ਨੂੰ ਲੈ ਕੇ, ਤਕਲੀਫ ਨੂੰ ਲੈ ਕੇ। ਬਟ ਪਾਠ ਇਹੋ ਹੀ ਕਰਨਾ ਹੈ। ਮੂਲ ਮੰਤਰ ਦੀ ਇੱਕ ਮਾਲਾ, ਸ੍ਰੀ ਜਪੁਜੀ ਸਾਹਿਬ ਜੀ ਦੇ ਇੱਕ ਪਾਠ, ਬਾਰਹਮਾਹ ਸਾਹਿਬ ਜੀ ਦਾ ਇੱਕ ਪਾਠ, ਆਨੰਦ ਸਾਹਿਬ ਜੀ ਦਾ ਪਾਠ ਕਰਕੇ ਫਿਰ ਸਮਾਪਤੀ ਕਰ ਦੇਣੀ ਹੈ। ਅਰਦਾਸ ਕਰਕੇ, ਬੇਨਤੀ ਕਰਕੇ ਭੋਗ ਲਵਾ ਦੇਣਾ, ਪ੍ਰਸ਼ਾਦ ਵਰਤਾ ਦੇਣਾ। ਇਸ ਤਰ੍ਹਾਂ ਸਮਾਪਤੀ ਹੋ ਜਾ ਕਰੂਗੀ ਹਰ ਰੋਜ਼। ਤੇ ਇਸ ਤਰ੍ਹਾਂ ਤੁਸੀਂ ਹਰ ਰੋਜ਼ ਹੀ ਕਰਨਾ। ਇਹਨਾਂ ਬਾਣੀਆਂ ਦਾ ਪਾਠ ਚੌਦਾਂ ਜਨਵਰੀ ਤੋਂ ਛੱਬੀ ਫਰਵਰੀ ਤੱਕ ਕਰਦੇ ਰਹਿਣਾ ਲਗਾਤਾਰ, ਯਾਨੀ ਕਿ ਮਾਘ ਮਾਘ ਦਾ ਮਹੀਨਾ ਨਹੀਂ, ਮਾਘ ਦੇ ਮਹੀਨੇ ਤੋਂ ਉੱਤੇ ਵੀ ਪੰਦਰਾਂ ਦਿਨ ਕਰਨਾ, ਕਿਉਂਕਿ ਕੁੰਭ ਪੁਰਬ ਛੱਬੀ ਫਰਵਰੀ ਤੱਕ ਲਾਸਟ ਹੈ। ਸੋ ਸੰਗਤ ਜੀ, ਹੁਣ ਆਪਾਂ ਦਾਨ ਕਰ ਗੱਲ ਕਰਦੇ ਹਾਂ ਦਾਨ ਦੀ। ਤੁਸੀਂ ਇਹਨਾਂ ਦਿਨਾਂ ਵਿੱਚ ਕੱਪੜੇ ਦਾਨ ਕਰਨੇ ਹਨ ਅਤੇ ਅੰਨ ਦਾਨ ਕਰਨਾ। ਦਾਨ ਲੋੜਵੰਦਾਂ ਨੂੰ ਕਰਨਾ, ਰੱਜਿਆਂ ਨੂੰ ਨਹੀਂ ਰਜਾਉਣਾ। ਜਿਸ ਨੂੰ ਕੱਪੜੇ ਦੀ ਜ਼ਰੂਰਤ ਹੈ ਉਸ ਨੂੰ ਕੱਪੜਾ ਦਿਓ, ਜਿਸ ਨੂੰ ਘਰ ਦੇ ਰਾਸ਼ਨ ਦੀ ਜ਼ਰੂਰਤ ਹੈ ਉਸ ਨੂੰ ਰਾਸ਼ਨ ਖਰੀਦ ਕੇ ਦਿਓ। ਪਰ ਰਾਸ਼ਨ ਉਹਨਾਂ ਆਮ ਅਤੇ ਘਰੇਲੂ ਬੰਦਿਆਂ ਨੂੰ ਦੇਣਾ ਜਿਨ੍ਹਾਂ ਦੇ ਬੱਚੇ ਘਰੇ ਭੁੱਖੇ ਬੈਠੇ ਹਨ। ਮੰਗਤਿਆਂ ਨੂੰ ਨਹੀਂ ਦੇਣਾ। ਮੰਗਤਿਆਂ ਦਾ ਬਿਜ਼ਨਸ ਹੈ, ਰੋਜ਼ ਦਾ ਕੰਮ ਹੈ, ਰੋਜ਼ ਮੰਗਦੇ ਆ ਉਹ। ਫਿਰ ਤੁਹਾਡੇ ਦਿੱਤੇ ਹੋਏ ਪੈਸਿਆਂ ਦੇ ਨਾਲ ਰਾਤ ਨੂੰ ਸ਼ਰਾਬ ਪੀਂਦੇ ਐ, ਮੀਟ ਖਾਂਦੇ ਐ, ਹਨਾ। ਮਹਾਰਾਜ ਜੀ ਕਹਿੰਦੇ ਦਾਨ ਪਾਤਰ ਤੇ ਕੁਪਾਤਰ ਵੇਖ ਕੇ ਦੇਣਾ ਚਾਹੀਦਾ। ਤੁਹਾਡਾ ਦਾਨ ਸਹੀ ਥਾਂ ਤੇ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਪਾਤਰ ਦਾ ਮਤਲਬ ਸਹੀ ਥਾਂ, ਕੁਪਾਤਰ ਦਾ ਮਤਲਬ ਗਲਤ ਥਾਂ। ਦਾਨ ਪਾਤਰ ਤੇ ਕੁਪਾਤਰ ਦੇਖ ਕੇ ਦੇਣਾ ਚਾਹੀਦਾ, ਸਹੀ ਤੇ ਮਾੜਾ ਬੰਦਾ ਦੇਖ ਕੇ ਦਾਨ ਦਿਓ। ਇਹਨਾਂ ਦਿਨਾਂ ਵਿੱਚ ਕਿਸੇ ਗਰੀਬ ਦੀ ਕੁੜੀ ਦੇ ਵਿਆਹ ਸ਼ਾਦੀ ਉੱਤੇ ਚਾਰ ਪੈਸੇ ਖਰਚ ਕਰੋ, ਤੁਹਾਨੂੰ ਉਸ ਗਰੀਬ ਦੀ ਕੁੜੀ ਦੀਆਂ ਅਸੀਸਾਂ ਮਿਲਣਗੀਆਂ।
ਇਸ ਮਹੀਨੇ ਵਿੱਚ ਛੱਬੀ ਫਰਵਰੀ ਤੱਕ ਕੱਪੜਾ ਦਾਨ ਕਰੋ, ਅੰਨ ਦਾਨ ਕਰੋ, ਲੋੜਵੰਦਾਂ ਨੂੰ ਰਾਸ਼ਨ ਲੈ ਕੇ ਦਿਓ ਜ਼ਰੂਰਤ ਅਨੁਸਾਰ। ਤੇ ਇਹਨਾਂ ਦਿਨਾਂ ਵਿੱਚ ਤੁਸੀਂ ਕਿਸੇ ਗਰੀਬ ਦੀ ਕੁੜੀ ਦਾ ਵਿਆਹ, ਕਿਉਂਕਿ ਮਾਘ ਦੇ ਮਹੀਨੇ 'ਚ ਵਿਆਹ ਬਹੁਤ ਹੁੰਦੇ ਆ, ਜੇ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਹੈ ਤਾਂ ਵਿਆਹ ਸ਼ਾਦੀ ਉੱਤੇ ਚਾਰ ਪੈਸੇ ਖਰਚ ਦਿਓ, ਤੁਹਾਨੂੰ ਉਸ ਗਰੀਬ ਕੁੜੀ ਦੀ ਅਸੀਸ ਮਿਲੂਗੀ। ਜੇ ਤੁਹਾਡੇ ਕੋਲ ਜ਼ਿਆਦਾ ਪੈਸੇ ਹਨ ਤਾਂ ਕਿਸੇ ਗਰੀਬ ਦੇ ਘਰ ਦੀ ਛੱਤ ਪਵਾ ਦਿਓ। ਪਸ਼ੂਆਂ ਨੂੰ ਠੰਡ ਤੋਂ ਬਚਾਉਣ ਵਾਸਤੇ ਉਹਨਾਂ ਉੱਪਰ ਕੱਪੜੇ ਪਾਓ, ਗਰਮ ਕੱਪੜੇ ਪਾਓ, ਕੰਬਲ ਪਾਓ, ਝੁੱਲ ਪਾਓ, ਬੋਰਾ ਪਾਓ, ਜੋ ਵੀ ਤੁਹਾਡੇ ਕੋਲ ਸਰਦਾ। ਉਹਨਾਂ ਨੂੰ ਵਿਚਾਰਿਆਂ ਨੂੰ ਠੰਡ ਤੋਂ ਬਚਾਓ। ਕੁੱਤਿਆਂ ਦੇ ਕੁੜਤੇ ਜੇ ਮਿਲਦੇ ਆ ਬਣੇ ਬਣਾਏ, ਉਹਨਾਂ ਨੂੰ ਪਵਾ ਦਿਓ ਅਵਾਰਾ ਕੁੱਤਿਆਂ ਨੂੰ। ਬਹੁਤ ਸਾਰੇ ਲੋਕ ਦੇਖੇ ਮੈਂ ਪਵਾਉਂਦੇ। ਚਿੜੀਆਂ ਜਨੌਰਾਂ ਵਰਗੇ ਜਾਨਵਰਾਂ ਨੂੰ ਆਲ੍ਹਣੇ ਬਣਾ ਕੇ ਦਿਓ। ਇਹ ਜਿਹੜਾ ਜਾਨਵਰਾਂ ਨੂੰ ਆਲ੍ਹਣੇ ਬਣਾ ਕੇ ਦੇਣਾ ਬਹੁਤ ਵੱਡਾ ਦਾਨ ਹੈ। ਸੱਤਵੇਂ ਪਾਤਸ਼ਾਹ ਜੀ ਦੀ ਸਾਖੀ ਵਿੱਚ ਆਉਂਦਾ ਹੈ ਕਿ ਜਾਨਵਰਾਂ ਨੂੰ ਆਪਣੇ ਆਲ੍ਹਣੇ ਬਣਾ ਕੇ ਦੇਣ ਨਾਲ ਘਰ ਵਿੱਚ ਬਹੁਤ ਸਾਰਾ ਅੰਨ ਅਤੇ ਬਹੁਤ ਸਾਰਾ ਧਨ ਆਉਂਦਾ ਹੈ। ਇਹ ਗੱਲ ਇੱਕ ਸਿੱਖ ਨੇ ਸੱਤਵੇਂ ਪਾਤਸ਼ਾਹ ਜੀ ਅੱਗੇ ਮੰਨੀ ਸੀ। ਸੰਗਤ ਜੀ, ਕੁੰਭ ਦੇ ਪੁਰਬ ਵਾਸਤੇ ਸਾਡੇ ਮਨ ਵਿੱਚ ਇੱਕ ਸਵਾਲ ਜਿਹਾ ਉੱਠਦਾ ਹੈ ਕਿ ਅਸੀਂ ਕੁੰਭ ਦੀ ਗੱਲ ਕਿਉਂ ਕਰਦੇ ਹਾਂ, ਇਹ ਤਾਂ ਹਿੰਦੂਆਂ ਦਾ ਤਿਉਹਾਰ ਹੈ। ਪਰ ਸੰਗਤ ਜੀ, ਦਾਨ ਪੁੰਨ ਦੇ ਮਹਾਤਮ ਦਾ ਕਿਸੇ ਧਰਮ ਦੇ ਪੁਰਬ ਨਾਲ ਕੋਈ ਸੰਬੰਧ ਨਹੀਂ ਹੁੰਦਾ। ਦਾਨ ਪੁੰਨ ਦੇ ਦਿਨ ਤਾਂ ਰੱਬ ਵੱਲੋਂ ਛੱਡੀਆਂ ਸ਼ੁਭ ਕਿਰਨਾਂ ਹੁੰਦੀਆਂ, ਜਿਹੜੀ ਰੱਬੀ ਰੌਸ਼ਨੀ ਵਿੱਚ ਖੜੇ ਹੋ ਕੇ ਅਸੀਂ ਜਦੋਂ ਕੋਈ ਦਾਨ ਪੁੰਨ ਕਰਦੇ ਹਾਂ ਤਾਂ ਰੱਬ ਉਸ ਨੂੰ ਬਖਸ਼ਿਸ਼ਾਂ ਦੇ ਖਜ਼ਾਨੇ ਦੇ ਦਿੰਦਾ। ਜਿਹੜੇ ਦਾਨ ਪੁੰਨ ਦੇ ਦਿਨ ਹੁੰਦੇ ਆ ਨਾ, ਇਹ ਰੱਬ ਦੀਆਂ ਵਾਈਬ੍ਰੇਸ਼ਨਸ ਹੁੰਦੀਆਂ, ਗੁੱਡ ਵਾਈਬ੍ਰੇਸ਼ਨਸ ਹੁੰਦੀਆਂ, ਸ਼ੁਭ ਦਿਨ ਹੁੰਦੇ ਆ, ਸ਼ੁਭ ਕਿਰਨਾਂ ਹੁੰਦੀਆਂ, ਸ਼ੁਭ ਰੌਸ਼ਨੀ ਹੁੰਦੀ ਹੈ ਰੱਬ ਦੀ ਛੱਡੀ ਹੋਈ। ਤਾਂ ਉਹਨਾਂ ਦਿਨਾਂ ਵਿੱਚ ਜਦੋਂ ਅਸੀਂ ਦਾਨ ਪੁੰਨ ਕਰਦੇ ਹਾਂ ਤਾਂ ਫਿਰ ਰੱਬ ਦੀਆਂ ਬਖਸ਼ਿਸ਼ਾਂ ਨਾਲ ਸਾਡੇ ਖਜ਼ਾਨੇ ਭਰ ਜਾਂਦੇ ਆ। ਜਿਵੇਂ ਕਿ ਅਕਬਰ ਬਾਦਸ਼ਾਹ ਨੇ ਪਿਛਲੇ ਜਨਮ ਵਿੱਚ ਦਾਨ ਪੁੰਨ ਦੇ ਇੱਕ ਪੁਰਬ ਉੱਤੇ ਇੱਕ ਰੱਸੀ ਅਤੇ ਇੱਕ ਦਾਤਰੀ ਪੁੰਨ ਕੀਤੀ ਸੀ। ਇਸ ਛੋਟੇ ਜਿਹੇ ਦਾਨ ਦੇ ਬਦਲੇ ਰੱਬ ਨੇ ਉਸ ਨੂੰ ਅਗਲੇ ਜਨਮ ਵਿੱਚ ਅਕਬਰ ਦੇ ਨਾਮ ਕਰਕੇ ਇੱਕ ਪ੍ਰਤਾਪੀ ਬਾਦਸ਼ਾਹ ਬਣਾ ਦਿੱਤਾ। ਛੋਟਾ ਜਿਹਾ ਦਾਨ ਕਰਨ ਦੇ ਨਾਲ ਵੀ ਸਾਨੂੰ ਸਤਿਗੁਰੂ ਜੀ ਨੇ ਬਹੁਤ ਦਿੱਤਾ ਤੇ ਸਾਨੂੰ ਸਮੇਂ ਅਨੁਸਾਰ, ਅੱਜ ਦਾ ਟੈਕਨੀਕ ਜ਼ਮਾਨਾ ਹੈ, ਅੱਜ ਦੀ ਲੋੜ ਦੇ ਅਨੁਸਾਰ ਜਿਵੇਂ ਪਾਪੂਲੇਸ਼ਨ ਵਧੀ ਹੋਈ ਹੈ, ਗਰੀਬੀ ਬਹੁਤ ਜ਼ਿਆਦਾ ਹੈਗੀ ਹੈ, ਤਾਂ ਸਾਨੂੰ ਇਸ ਤਰ੍ਹਾਂ ਦੇ ਦਾਨ ਕਰਨੇ ਚਾਹੀਦੇ ਕਿ ਗਰੀਬ ਦਾ ਪੇਟ ਭਰ ਜਾਏ, ਗਰੀਬ ਦੇ ਨੰਗੇ ਤਨ ਉੱਤੇ ਕੱਪੜਾ ਆ ਜਾਏ।
ਪੁਰਾਤਨ ਸਮਿਆਂ ਤੋਂ ਹੀ ਕੁੰਭ ਦੇ ਪੁਰਬ ਨੂੰ ਪੁੰਨ ਦਾਨ ਵਾਸਤੇ ਬਹੁਤ ਮਹਾਨ ਮੰਨਿਆ ਜਾਂਦਾ ਹੈ। ਇਹਨਾਂ ਦਿਨਾਂ ਵਿੱਚ ਸਾਡੇ ਦੇਸ਼ ਅੰਦਰ ਬਹੁਤ ਪੁੰਨ ਦਾਨ ਹੁੰਦਾ ਹੈ। ਪਰ ਸੰਗਤ ਜੀ, ਇਸ ਵਾਰ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੈ। ਸਾਡੇ ਸਿੱਖ ਧਰਮ ਵਿੱਚ ਤਾਂ ਮਾਘੀ ਅਤੇ ਮਾਘ ਮਹੀਨੇ ਨੂੰ ਵੈਸੇ ਵੀ ਦਾਨ ਪੁੰਨ ਵਾਸਤੇ ਮਹਾਨ ਮੰਨਿਆ ਜਾਂਦਾ ਹੈ, ਪਰ ਇੱਕ ਤਾਂ ਮਾਘ ਦਾ ਮਹੀਨਾ ਤੇ ਦੂਜਾ ਇਹਨਾਂ ਦਿਨਾਂ ਵਿੱਚ ਕੁੰਭ ਦਾ ਪੁਰਬ ਆ ਗਿਆ। ਹੋਈ ਨਾ ਸੋਨੇ ਉੱਤੇ ਸੁਹਾਗੇ ਵਾਲੀ ਗੱਲ। ਬਸ ਮਾਘ ਦਾ ਮਹੀਨਾ ਤੇ ਉੱਤੋਂ ਪੁਰਬ ਆ ਗਿਆ, ਤੇ ਇਸ ਦਿਨ ਤੇ ਜਿੰਨਾ ਵੀ ਕਿਸੇ ਕੋਲੋਂ ਦਾਨ ਹੁੰਦਾ ਹੈ ਵੱਧ ਤੋਂ ਵੱਧ ਕਰੋ, ਜਿੰਨਾ ਵੀ ਕਿਸੇ ਕੋਲੋਂ ਭਜਨ ਬੰਦਗੀ ਹੁੰਦੀ ਹੈ ਵੱਧ ਤੋਂ ਵੱਧ ਕਰੋ, ਬਹੁਤ ਫਲੀਭੂਤ ਹੋਵੇਗੀ। ਇਹ ਕੁੰਭ ਪੁਰਬ ਬਾਰਾਂ ਸਾਲ ਬਾਅਦ ਆਉਂਦਾ ਹੈ। ਸਾਡੇ ਦੇਸ਼ ਵਿੱਚ ਬਾਰਾਂ ਦੇ ਅੰਕ ਦੀ ਬਹੁਤ ਮਹਾਨਤਾ ਹੈ। ਜਿਵੇਂ ਕਿ ਜਨਵਰੀ, ਫਰਵਰੀ ਬਾਰਾਂ ਮਹੀਨੇ ਹਨ। ਗੁਰਬਾਣੀ ਅਨੁਸਾਰ ਚੇਤ ਵਿਸਾਖ ਵੀ ਬਾਰਾਂ ਮਹੀਨੇ ਹਨ। ਬਾਰਾਂ ਸਾਲਾਂ ਦੀ ਭਗਤੀ ਅਤੇ ਬਾਰਾਂ ਸਾਲਾਂ ਦੀ ਸੇਵਾ ਨੂੰ ਵੀ ਮਹਾਨ ਮੰਨਿਆ ਜਾਂਦਾ ਹੈ। ਜਿਵੇਂ ਕਿ ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਬਾਰਾਂ ਸਾਲ ਸੇਵਾ ਕੀਤੀ ਸੀ, ਫਿਰ ਉਹਨਾਂ ਨੂੰ ਬਦਲੇ ਵਿੱਚ ਕੀ ਮਿਲਿਆ? ਗੁਰਤਾ ਗੱਦੀ। ਸੋਨਾ ਵੀ ਬਾਰਾਂ ਬੰਨੀਆਂ ਦਾ ਹੁੰਦਾ। ਸੋਨਾ ਵੀ ਬਾਰਾਂ ਬੰਨੀਆਂ ਦਾ ਹੋਣ ਕਰਕੇ ਉਸ ਸੋਨੇ ਦੀ ਕੀਮਤ ਬਾਜ਼ਾਰ ਵਿੱਚ ਬਹੁਤ ਹੁੰਦੀ ਹੈ। ਅਤੇ ਜੋ ਤਿਉਹਾਰ ਜੋ ਤਿਉਹਾਰ ਬਾਰਾਂ ਸਾਲ ਬਾਅਦ ਆਵੇ, ਉਸ ਦੀ ਮਹਾਨਤਾ ਤਾਂ ਹੋਰ ਵੀ ਵੱਧ ਜਾਂਦੀ ਹੈ। ਕੁੰਭ ਦਾ ਪੁਰਬ ਬਾਰਾਂ ਸਾਲ ਬਾਅਦ ਆਉਂਦਾ ਹੈ। ਜਿਸ ਤਰ੍ਹਾਂ ਮੱਸਿਆ ਤਾਂ ਹਰ ਮਹੀਨੇ ਆਉਂਦੀ ਹੈ, ਪਰ ਸ਼ਾਸਤਰਾਂ ਦੇ ਵੇਦਾਂ ਵਿੱਚ ਲਿਖਿਆ, ਪੁਰਾਣਾਂ ਦੇ ਵਿੱਚ, ਸੌਰੀ ਪੁਰਾਣਾਂ ਦੇ ਵਿੱਚ ਲਿਖਿਆ ਕਿ ਸੋਮਵਾਰ ਦੀ ਜਦੋਂ ਮੱਸਿਆ ਆਉਂਦੀ ਹੈ, ਉਸ ਦਾ ਇਸ਼ਨਾਨ ਕਰਨ ਦਾ ਪੁੰਨ ਬਹੁਤ ਜ਼ਿਆਦਾ ਹੁੰਦਾ ਹੈ। ਸੋਮਵਾਰ ਦੇ ਇਸ਼ਨਾਨ ਕਰਨ ਵਾਸਤੇ ਪਾਂਡਵ ਹਰਿਦੁਆਰ ਗਏ ਸੀ। ਬਾਰਾਂ ਸਾਲ ਬੈਠੇ ਰਹੇ ਆ ਹਰਿਦੁਆਰ ਗੰਗਾ ਦੇ ਕਿਨਾਰੇ, ਪਰ ਸੋਮਵਾਰ ਦੀ ਮੱਸਿਆ ਨਾ ਆਈ। ਆਖਰ ਨੂੰ ਪਾਂਡਵਾਂ ਦੀ ਮਾਤਾ ਜੋ ਬੜੀ ਬੰਦਗੀ ਵਾਲੀ ਸੀ, ਤਾਂ ਪਾਂਡਵਾ ਵੀ ਪਾਂਡਵ ਵੀ ਬੜੇ ਯੋਧੇ ਸੀ, ਵੀਰ ਸੀ, ਸਤ ਵਾਲੇ ਸੀ। ਤਾਂ ਉਹਨਾਂ ਉਹ ਪਾਂਡਵ ਗੰਗਾ ਦੇ ਕਿਨਾਰੇ ਤੋਂ ਗੰਗਾ ਨੂੰ ਜਾਂ ਮੱਸਿਆ ਨੂੰ ਸਰਾਪ ਦੇ ਕੇ ਆ ਗਏ ਕਿ ਅਸੀਂ ਤੇਰੀ ਬਾਰਾਂ ਸਾਲ ਉਡੀਕ ਕੀਤੀ ਹੈ, ਤੂੰ ਆਈ ਨਹੀਂ, ਹੁਣ ਤੂੰ ਸਾਲ ਦੇ ਵਿੱਚ ਦੋ ਦੋ ਚਾਰ ਚਾਰ ਵਾਰੀ ਤੁਰੀ ਫਿਰੇਂਗੀ।
ਤਾਂ ਇਸ ਤਰ੍ਹਾਂ ਹੀ ਹੁਣ ਜਿਹੜੀ ਸੋਮਵਾਰੀ ਮੱਸਿਆ ਹੈਗੀ, ਕਈ ਵਾਰੀ ਸਾਲ ਦੇ ਵਿੱਚ ਦੋ ਵਾਰੀ ਵੀ ਆ ਜਾਂਦੀ, ਤਿੰਨ ਵਾਰੀ ਵੀ ਆ ਜਾਂਦੀ ਹੈ, ਹਨਾ। ਤੇ ਪਾਂਡਵਾਂ ਵੇਲੇ ਬਾਰਾਂ ਸਾਲ ਬਾਅਦ ਆਈ ਸੀ। ਬਾਰਾਂ ਸਾਲ ਬਾਰਾਂ ਅੰਕ, ਇਹ ਸਾਡੇ ਵਾਸਤੇ ਧਾਰਮਿਕ ਤੌਰ ਤੇ, ਆਸਤਿਕਤਾ ਦੇ ਤੌਰ ਤੇ ਬੜੀ ਵੱਡੀ ਮਹਾਨਤਾ ਰੱਖਦੇ ਧਰਮ ਦੀ ਦੁਨੀਆ ਦੇ ਵਿੱਚ, ਧਰਮ ਚਾਹੇ ਕੋਈ ਵੀ ਹੋਵੇ। ਸੋ ਇਹਨਾਂ ਦੀ ਬਹੁਤ ਬਹੁਤ ਵੱਡੀ ਮਹਾਨਤਾ। ਬਾਰਾਂ ਸਾਲ ਜਨਵਰੀ ਫਰਵਰੀ, ਚੇਤ ਵਿਸਾਖ, ਬਾਰਾਂ ਸਾਲ ਦੀ ਭਗਤੀ, ਬਾਰਾਂ ਸਾਲ ਦੀ ਸੇਵਾ, ਬਾਰਾਂ ਬੰਨੀਆਂ ਦਾ ਸੋਨਾ, ਹੈ ਨਾ, ਹਰ ਤਰ੍ਹਾਂ ਬਾਰਾਂ ਦੀ ਬੜੀ ਕੀਮਤ ਹੈ। ਇਹ ਪੁੰਨਦਾਨ ਦੇ ਦਿਨ ਇਸ ਕਰਕੇ ਮਹਾਨ ਮੰਨੇ ਜਾਂਦੇ ਹਨ ਕਿ ਇਹਨਾਂ ਦਿਨਾਂ ਵਿੱਚ ਕੁਦਰਤ ਆਪਣੀਆਂ ਸ਼ੁਭ ਕਿਰਨਾਂ ਧਰਤੀ ਉੱਤੇ ਸੁੱਟਦੀ ਹੈ। ਤਾਂ ਜੇ ਅਸੀਂ ਉਸ ਵੇਲੇ ਕੋਈ ਚੰਗਾ ਕੰਮ ਕਰ ਦਈਏ ਜਾਂ ਕਰਦੇ ਹੋਈਏ ਤਾਂ ਉਸ ਦਾ ਫਲ ਸਾਨੂੰ ਹਜ਼ਾਰ ਗੁਣਾ ਮਿਲਦਾ। ਸੋ ਸੰਗਤ ਜੀ, ਚੌਦਾਂ ਜਨਵਰੀ ਤੋਂ ਛੱਬੀ ਫਰਵਰੀ ਤੱਕ ਹਰ ਬੁੱਧਵਾਰ ਨੂੰ ਜਾਪ ਸਾਹਿਬ ਜੀ ਦੇ ਪਾਠ ਅਤੇ ਚੰਡੀ ਦੀ ਵਾਰ ਦੇ ਪਾਠ ਖਾਸ ਵਿਧੀ ਸਹਿਤ ਕੀਤੇ ਜਾਣਗੇ। ਇਸ ਸ਼ੁਭ ਕੰਮ ਵਾਸਤੇ ਜਥਾ ਬਾਬਾ ਬਿਧੀ ਚੰਦ ਜੀ ਸੁਰ ਸਿੰਘ ਵਾਲਿਆਂ ਦੇ ਸਿੰਘ ਮੰਗਵਾਏ ਗਏ ਹਨ। ਹਿੰਦੂ ਵੀਰ ਭੈਣਾਂ ਨੂੰ ਕੁੰਭ ਪੁਰਬ ਉੱਤੇ ਸ਼ਾਹੀ ਇਸ਼ਨਾਨ ਦੇ ਫਲਾਂ ਨਾਲੋਂ ਵੀ ਕਈ ਗੁਣਾ ਜ਼ਿਆਦਾ ਫਲ ਲੈਣ ਦੀ ਜਾਣਕਾਰੀ ਸ਼ਕਤੀਸ਼ਾਲੀ ਗੁਰਬਾਣੀ ਰਾਹੀਂ ਖਾਸ ਕਰਕੇ ਦਿੱਤੀ ਜਾਊਗੀ। ਸੋ ਸੰਗਤ ਜੀ, ਇਸ ਤਰ੍ਹਾਂ ਅਸੀਂ ਕਈ ਤਰੀਕਿਆਂ ਨਾਲ ਨਾਮ ਜਪ ਕੇ, ਕਈ ਤਰੀਕਿਆਂ ਨਾਲ ਦਾਨ ਪੁੰਨ ਕਰਕੇ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ। ਉਹਨਾਂ ਨੂੰ ਦਰਗਾਹ ਦੇ ਵਿੱਚ ਥਾਂ ਮਿਲਦੀ ਹੈ ਜੋ ਗੁਰਾਂ ਦੇ ਪ੍ਰੇਮ ਵਿੱਚ ਰਤੇ ਹੁੰਦੇ ਹਨ ਅਤੇ ਸਤਿਗੁਰ ਸੇਤੀ ਰਤਿਆ ਦਰਗਹਿ ਪਾਈਏ ਠਾਉ ਵਾਲੀ ਗੱਲ ਹੋ ਜਾਂਦੀ ਹੈ। ਹਰ ਅਰਥ ਜੋ ਖਰਚ ਦੇ ਦਿੰਦੇ ਸੁਖ ਪਾਇਆ ਵਾਂਗੂ ਦੇਣ ਵਾਲੇ ਹੱਥ ਹਮੇਸ਼ਾ ਹੀ ਸੁੱਖ ਪਾਉਂਦੇ ਹਨ। ਸੋ ਸੰਗਤ ਜੀ, ਬਸ ਇੰਨੀ ਬੇਨਤੀ ਪ੍ਰਵਾਨ ਕਰਿਓ। ਤਾਂ ਇਸ ਮਹੀਨੇ ਅਸੀਂ ਵੱਖਰਾ ਕੁਛ ਨਹੀਂ ਕਰਨਾਗਾ, ਹਰ ਸਾਲ ਵਾਂਗੂ ਹੀ ਬਸ ਮੂਲ ਮੰਤਰ ਦਾ ਪਾਠ ਕਰਨਾ, ਜਪਜੀ ਸਾਹਿਬ ਜੀ ਦਾ ਪਾਠ ਕਰਨਾ ਤੇ ਬਾਰਾਂਮਾਂਹ ਸਾਹਿਬ ਜੀ ਦਾ ਪਾਠ ਕਰਨਾ ਹੈ ਅਤੇ ਅੰਤ ਵੇਲੇ ਆਨੰਦ ਸਾਹਿਬ ਜੀ ਦਾ ਪਾਠ ਕਰਨਾ ਤੇ ਆਸਣ ਉਸੇ ਤਰ੍ਹਾਂ ਲਾਉਣਾ, ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਜੋਤ ਜਗਾਉਣੀ, ਧੂਪ ਧੁਖਾਉਣੀ ਹੈ, ਕੋਲੇ ਜਲ ਰੱਖਣਾ ਤੇ ਪ੍ਰਸ਼ਾਦ ਬਣਾ ਕੇ ਰੱਖਣਾ। ਇਸ ਤਰ੍ਹਾਂ ਆਪਦੀਆਂ ਬੇਨਤੀਆਂ ਆਪਦੇ ਕਾਰਜਾਂ ਦੇ ਅਨੁਸਾਰ ਜਿਵੇਂ ਮਰਜ਼ੀ ਕਰ ਸਕਦੇ ਹਾਂ ਆਪਾਂ। ਜਿਵ ਜਿਵ ਜੀਆਂ ਭਾਵਨਾ ਅੰਦਰ ਰੱਖਾਂਗੇ, ਉਵੇਂ ਉਵੇਂ ਦੀਆਂ ਬੇਨਤੀਆਂ ਕਰ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।